HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਚੇਤਨ ਕਸ਼ਯਪ। ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਜੋ ਕਿ ਹੁਸ਼ਿਆਰਪੁਰ ਦੇ ਹੀ ਰਹਿਣ ਵਾਲੇ ਨੇ ਨੌਜਵਾਨ, ਤੇ ਇਸ ਨੌਜਵਾਨ ਵੱਲੋਂ ਹੁਸ਼ਿਆਰਪੁਰ ਤੋਂ ਲੈ ਕੇ ਸ਼੍ਰੀ ਕੇਦਾਰਨਾਥ ਧਾਮ ਤੱਕ ਯਾਤਰਾ ਕੀਤੀ ਗਈ ਹੈ। ਤੇ ਬੜੀ ਦਿਲਚਸਪ ਗੱਲ ਹੈ ਕਿ ਇਹ ਯਾਤਰਾ ਕੋਈ ਗੱਡੀ ਦੇ ਵਿੱਚ ਨਹੀਂ, ਕੋਈ ਰੇਲ ਗੱਡੀ ਦੇ ਵਿੱਚ ਨਹੀਂ ਜਾਂ ਕੋਈ ਹਵਾਈ ਸਫ਼ਰ ਰਾਹੀਂ ਨਹੀਂ, ਬਲਕਿ ਸਾਈਕਲ ਤੇ ਯਾਤਰਾ ਜਿਹੜੀ ਇਸ ਨੌਜਵਾਨ ਵੱਲੋਂ ਕੀਤੀ ਗਈ ਹੈ। ਸੋ ਨੌਜਵਾਨ ਸ਼ਿਵਮ ਸ਼ਰਮਾ ਹੁਸ਼ਿਆਰਪੁਰ ਦੇ ਮੁਹੱਲਾ ਨਿਊ ਦਸ਼ਮੇਸ਼ ਨਗਰ ਦਾ ਰਹਿਣ ਵਾਲਾ ਹੈ, ਮੇਰੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ, ਗੱਲਬਾਤ ਕਰਾਂਗੇ। ਸ਼ਿਵਮ ਜੀ, ਸਭ ਤੋਂ ਪਹਿਲਾਂ ਤਾਂ ਹੁਸ਼ਿਆਰਪੁਰ ਨਿਊਜ਼ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
Thank you, thank you ਭਾਜੀ, thank you so much.
Shivam ਜੀ, ਜਿਵੇਂ ਕਿ ਤੁਸੀਂ ਦੱਸਿਆ ਕਿ ਤੁਸੀਂ ਹੁਸ਼ਿਆਰਪੁਰ ਤੋਂ ਆਪਣੇ ਘਰ ਤੋਂ ਹੀ ਭਾਵ ਤੇ ਸਾਈਕਲਿੰਗ ਤੇ ਜਿਹੜੀ ਸਾਈਕਲ ਤੇ ਤੁਸੀਂ ਯਾਤਰਾ ਕੀਤੀ ਹੈ ਸ਼੍ਰੀ ਕੇਦਾਰਨਾਥ ਧਾਮ ਦੀ, ਤਕਰੀਬਨ ਅੱਠ ਸੌ ਕਿਲੋਮੀਟਰ ਤੋਂ ਵਧੇਰੇ ਦਾ ਜਿਹੜਾ ਹੈ ਤੁਸੀਂ ਰਕਬਾ ਤੈਅ ਕਰਕੇ ਗਏ ਹੋ।
ਜੀ, ਜੀ।
ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਮਾਨਸਿਕਤਾ, ਸੋਚ ਕਿੱਦਾਂ ਹੈ ਕਿ ਇਹ ਸਾਈਕਲ ਤੇ ਹੀ ਮੈਂ ਯਾਤਰਾ ਕਰਨੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੰਨਾ ਸਮਾਂ ਨਹੀਂ ਹੈ ਕਿ ਉਹ ਕਈ ਦਿਨਾਂ ਤੱਕ ਹੀ ਜਿਹੜਾ ਯਾਤਰਾ ਤੇ ਰਹਿ ਸਕੇ।
ਜੀ ਚੇਤਨ ਜੀ, ਇੱਦਾਂ ਹੈ ਕਿ ਮੈਂ ਥੋੜ੍ਹਾ ਸਾਈਕਲ ਦਾ ਸਾਈਕਲਿੰਗ ਦਾ ਥੋੜ੍ਹਾ ਸ਼ੌਕੀਨ ਹੈ ਅਤੇ ਮੈਂ ਵੈਸੇ ਕੋਈ ਲੰਬੀ ਰਾਈਡ ਇੱਦਾਂ ਦੀ ਕੀਤੀ ਨਹੀਂ ਹੈਗੀ ਅਤੇ ਇਹ ਮੇਰਾ ਫਸਟ ਟਾਈਮ ਸੀਗਾ ਅਤੇ ਮੈਂ ਚਾਹੁੰਦਾ ਸੀ ਕੁਛ ਅਲੱਗ ਕਰਨਾ। ਫਿਰ ਮੈਂ ਕਿਸੇ ਤੋਂ ਪੁੱਛਿਆ ਕਿ ਯਾਰ ਅੱਜ ਤੱਕ ਕੋਈ ਬੰਦਾ ਗਿਆ ਹੈ ਕੇਦਾਰਨਾਥ ਸਾਈਕਲ 'ਤੇ? ਤਾਂ ਉਹਨਾਂ ਨੇ ਮੈਡਮ ਨੇ ਮੈਨੂੰ ਦੱਸਿਆ ਕਿ ਅੱਜ ਤੱਕ ਕੋਈ ਬੰਦਾ ਸਾਈਕਲ 'ਤੇ ਨਹੀਂ ਗਿਆ। ਤਾਂ ਫਿਰ ਉੱਥੋਂ ਮੈਨੂੰ ਮੋਟੀਵੇਸ਼ਨ ਮਿਲੀ ਕਿ ਯਾਰ ਮੈਂ ਇਹ ਕਰ ਸਕਦਾ, ਮਤਲਬ ਕਿ ਮੈਂ ਫਿਰ ਇਹ ਕੀਤਾ।
ਤੇ ਘਰਦਿਆਂ ਨੇ ਮਨਾ ਨਹੀਂ ਕੀਤਾ ਜਦੋਂ ਆਇਆ ਦਿਮਾਗ ਦੇ ਵਿੱਚ ਕਿ ਯਾਰ ਨਹੀਂ, ਇੰਨੀ ਦੂਰ ਨਹੀਂ ਭੇਜਣਾ ਇਕੱਲੇ ਨੂੰ, ਅੱਠ ਸੌ ਕਿਲੋਮੀਟਰ ਤੋਂ ਜ਼ਿਆਦਾ ਦਾ ਜਿਹੜਾ ਸਫ਼ਰ ਤੈਅ ਕਰਕੇ ਤੁਸੀਂ ਪਹੁੰਚੇ ਉੱਥੇ?
ਚੇਤਨ ਜੀ, ਇੱਦਾਂ ਗੱਲ ਹੈ ਕਿ ਘਰਦਿਆਂ ਨੂੰ ਚਲੋ ਫਿਕਰ ਤਾਂ ਹੁੰਦਾ ਹੀ ਹੈ ਨਾ, ਅਤੇ ਘਰਦਿਆਂ ਨੇ ਤਾਂ ਮਨਾ ਕੀਤਾ ਮੈਨੂੰ, ਹੋਰ ਬਹੁਤ ਬੰਦਿਆਂ ਨੇ ਮਨਾ ਕੀਤਾ ਕਿ ਯਾਰ ਪੋਸੀਬਲ ਹੀ ਨਹੀਂ ਹੈਗਾ, ਕਿ ਤੂੰ ਪਾਗਲ ਹੋ ਗਿਆ, ਮਤਲਬ ਲੋਕਾਂ ਨੇ ਮਜ਼ਾਕ ਵੀ ਉਡਾਇਆ। ਪਰ ਮੇਰੇ ਮਨ ਦੇ ਵਿੱਚ ਸੀਗਾ ਕਿ ਯਾਰ ਨਹੀਂ, ਮੈਂ ਕਰ ਸਕਦਾ ਹਾਂ, ਅਤੇ ਜੋ ਕਿ ਮੈਂ ਕੀਤਾ ਵੀ ਹੈ। ਲੋਕਾਂ ਦਾ ਸੁਪਨਾ ਹੁੰਦਾ ਹੈ ਕੇਦਾਰਨਾਥ ਜਾਣਾ ਅਤੇ ਮੈਂ ਸਾਈਕਲ 'ਤੇ ਉੱਥੇ ਗਿਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਲਾਈਫ ਟਾਈਮ ਅਚੀਵਮੈਂਟ ਹੈ ਮੇਰੇ ਲਈ ਇਹ।
ਜੀ ਸ਼ਿਵਮ ਜੀ, ਇਸ ਤੋਂ ਪਹਿਲਾਂ ਆਪਾਂ ਗੱਲ ਕਰੀਏ, ਜਿਵੇਂ ਕਿ ਇੰਟਰਵਿਊ ਤੋਂ ਪਹਿਲਾਂ ਵੀ ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਤੁਹਾਨੂੰ ਸਾਈਕਲਿੰਗ ਦਾ ਸ਼ੌਂਕ ਹੈ, ਤੁਸੀਂ ਸਾਈਕਲਿਸਟ ਵੀ ਹੋ। ਇਸ ਤੋਂ ਪਹਿਲਾਂ ਵੀ ਕਦੇ ਕੋਈ ਏਡੀ ਵੱਡੀ ਤਾਂ ਚਲੋ ਯਾਤਰਾ ਨਹੀਂ ਕੀਤੀ ਹੋਊਗੀ ਸਾਈਕਲਿੰਗ ਦੀ ਤੁਸੀਂ, ਜਾਂ ਇਸ ਤੋਂ ਛੋਟੀ ਕੋਈ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ, ਤਿੰਨ ਸੌ ਕਿਲੋਮੀਟਰ ਦੀ ਕੀਤੀ ਇਸ ਤੋਂ ਪਹਿਲਾਂ ਕਦੇ?
ਹਾਂਜੀ, ਇਸ ਤੋਂ ਪਹਿਲਾਂ ਜਦੋਂ ਮੈਂ ਸਟਾਰਟ ਕੀਤਾ ਸੀਗਾ ਤਾਂ ਮੈਂ ਤਲਵਾੜੇ ਤੱਕ ਉਦੋਂ ਕੀਤਾ ਸੀਗਾ, ਪਰ ਉਹ ਵੀ ਬੜਾ ਟਫ ਸੀ ਮੇਰੇ ਲਈ ਕਿਉਂਕਿ ਤਲਵਾੜਾ ਲਾਗੇ ਨਹੀਂ ਹੈਗਾ, ਅਤੇ ਇਹ ਇਹ ਮੇਰੀ ਫਸਟ ਟਾਈਮ ਇੰਨੀ ਲੰਬੀ ਰਾਈਡ ਸੀਗੀ।
ਕਿਹੋ ਜਿਹਾ ਐਕਸਪੀਰੀਅੰਸ ਰਿਹਾ ਫਿਰ ਤੁਹਾਡਾ?
ਬਹੁਤ ਵਧੀਆ ਐਕਸਪੀਰੀਅੰਸ ਲਿਆ, ਬਹੁਤ ਵਧੀਆ ਲੋਕ ਵੀ ਮਿਲੇ ਅਤੇ ਮਤਲਬ ਜਿੰਨੇ ਵੀ ਲੋਕ ਮਿਲੇ ਸਾਰਿਆਂ ਨੇ ਮੋਟੀਵੇਟ ਹੀ ਮੈਨੂੰ ਕੀਤਾ ਅਤੇ ਮੈਨੂੰ ਬਹੁਤ ਖੁਸ਼ੀ ਹੋਈ, ਲੋਕੀ ਫੋਟੋਆਂ ਕਰਾ ਰਹੇ ਸੀਗੇ। ਮਤਲਬ ਇੰਨੀ ਵਧੀਆ ਫੀਲਿੰਗ, ਲਾਈਕ ਜਿੰਨੀ ਥਕਾਵਟ ਹੁੰਦੀ ਹੈ ਜਦੋਂ ਆਪਾਂ ਇੱਧਰ ਦੇ ਬੰਦੇ ਨੂੰ ਮਿਲਦੇ ਹਾਂ ਤਾਂ ਸਾਰੀ ਥਕਾਵਟ ਉਤਰ ਜਾਂਦੀ ਹੈ ਜਦੋਂ ਲੋਕ ਐਪਰੀਸ਼ੀਏਟ ਕਰਦੇ ਆ।
ਅੱਛਾ, ਜਦੋਂ ਤੁਸੀਂ ਘਰ ਤੋਂ ਤੁਰੇ ਸੀਗੇ ਤਾਂ ਸਮਾਨ ਵੀ ਬਹੁਤ ਜ਼ਿਆਦਾ ਚਾਹੀਦਾ ਹੁੰਦਾ, ਕਿਉਂਕਿ ਫਿਰ ਉੱਥੇ ਜਿਵੇਂ ਕਿ ਸੁਣਿਆ, ਚਲੋ ਮੈਂ ਗਿਆ ਤਾਂ ਹੈ ਨਹੀਂ ਕਦੇ ਉੱਧਰ, ਤਾਂ ਆਫ ਰੋਡਿੰਗ ਵੀ ਕਹਿੰਦੇ ਕਾਫੀ ਜ਼ਿਆਦਾ ਹੁੰਦੀ ਹੈ, ਦਿੱਕਤਾਂ ਪਰੇਸ਼ਾਨੀਆਂ ਵੀ ਆਉਂਦੀਆਂ ਹੋਣਗੀਆਂ, ਸੁਭਾਵਿਕ ਹੈ ਜੀ।
ਜੀ। ਹਾਂਜੀ, ਦਿੱਕਤ ਇਹ ਯਾਰ ਕਿ ਰਸਤਾ ਥੋੜ੍ਹਾ ਕੁ ਟਫ ਹੈ, ਜਿੱਥੇ ਪਹਾੜ ਵਗੈਰਾ ਡਿੱਗੇ ਹੁੰਦੇ ਆ ਉੱਥੇ ਥੋੜ੍ਹਾ ਕੁ ਡਰ ਲੱਗਦਾ। ਵੈਸੇ ਤਾਂ ਚਲੋ ਬੰਦੇ ਤਾਂ ਸਾਰੇ ਵਧੀਆ ਮਿਲੇ, ਉਹ ਕੋਈ ਤ ਚੱਕਰ ਨਹੀਂ ਸੀਗਾ। ਮਤਲਬ ਰਸਤੇ ਥੋੜ੍ਹਾ ਸੀਗਾ ਕਿ ਆਫ ਰੋਡਿੰਗ ਜ਼ਿਆਦਾ ਸੀ, ਲੈਂਡ ਸਲਾਈਡਿੰਗ ਹੋਈ ਸੀ, ਉਹ ਥੋੜ੍ਹਾ ਟਫ ਸੀਗਾ।
ਅੱਛਾ, ਜਦੋਂ ਯਾਤਰਾ ਸ਼ੁਰੂ ਕੀਤੀ ਸੀ ਉਦੋਂ ਸੀਗਾ ਮਨ ਦੇ ਵਿੱਚ ਕਿ ਯਾਰ ਪੂਰੀ ਕਰ ਲਵਾਂਗਾ, ਉੱਥੇ ਤੱਕ ਪਹੁੰਚ ਪਹੁੰਚ ਜਾਵਾਂਗਾ ਜਾਂ ਨਹੀਂ, ਜਾਂ ਰਾਹ 'ਚ ਵਾਪਸ ਨਾ ਕਿਤੇ ਆਉਣਾ ਪਵੇ, ਮੁੜਨਾ ਨਾ ਪਵੇ ਬੇਰੰਗ?
ਚੇਤਨ ਜੀ, ਜਦੋਂ ਮੈਂ ਚੰਡੀਗੜ੍ਹ ਪਹੁੰਚਿਆ ਸੀਗਾ ਉਦੋਂ ਮੇਰੇ ਮਨ ਦੇ ਵਿੱਚ ਖਿਆਲ ਆਇਆ, ਜਦੋਂ ਲੱਤਾਂ ਨੇ ਜਵਾਬ ਦੇ ਦਿੱਤਾ, ਜਦੋਂ ਆਪਾਂ ਸੌ ਦੋ ਸੌ ਕਿਲੋਮੀਟਰ ਚੱਲਦੇ, ਮੈਂ ਕਿਹਾ ਯਾਰ ਇਹ ਗਲਤ ਪੰਗਾ ਲੈ ਲਿਆ।
ਤਾਂ ਫਿਰ ਮਤਲਬ ਮੈਂ ਮਨ 'ਚ ਆਇਆ, ਮੈਂ ਕਿਹਾ ਯਾਰ ਜੇ ਮੈਂ ਵਾਪਸ ਗਿਆ ਤਾਂ ਜ਼ਿਆਦਾ ਬੇਇੱਜ਼ਤੀ ਹੋਣੀ ਆ। ਤਾਂ ਫਿਰ ਮੈਂ ਸੋਚਿਆ ਯਾਰ ਨਹੀਂ, ਕਰਨਾ ਤਾਂ ਹੈ।
ਘਰ ਦੇ ਘਰ ਦੇ ਵੀ ਕਹਿਣਗੇ ਆ ਗਿਆ ਹੈ।
ਹਾਂ ਬਿਲਕੁਲ। ਅਤੇ ਉਦੋਂ ਮੈਂ ਸੋਚਿਆ ਨਹੀਂ ਯਾਰ ਮੈਂ ਕਰ ਸਕਦਾ, ਮਤਲਬ ਮੇਰੇ ਮਨ 'ਚ ਸੀਗਾ ਕਿਤੇ ਨਾ ਕਿਤੇ ਮੈਂ ਕਰ ਕਰੂੰਗਾ, ਕੋਨਫੀਡੈਂਸ ਸੀਗਾ ਮੇਰੇ 'ਚ। ਅਤੇ ਕਈ ਇੱਦਾਂ ਦੇ ਮਤਲਬ ਸਿਚੁਏਸ਼ਨ ਬਣੀ ਕਿ ਯਾਰ ਲੱਗਾ ਦਿਲ ਨੂੰ ਕਿ ਯਾਰ ਗਲਤ ਪੰਗਾ ਲੈ ਲਿਆ, ਪਰ ਚਲੋ ਭੋਲੇਨਾਥ ਦੀ ਕਿਰਪਾ ਕਿ ਰਾਈਡ ਕੰਪਲੀਟ।
ਅੱਛਾ, ਕਿੰਨੇ ਦਿਨ ਦਾ ਸਫ਼ਰ ਰਿਹਾ? ਕਦੋਂ ਤੁਸੀਂ ਇਹ ਯਾਤਰਾ, ਕਿੰਨੀ ਤਰੀਕ ਨੂੰ ਤੁਸੀਂ ਘਰੋਂ ਨਿਕਲੇ ਸੀ ਤੇ ਕਿੰਨੀ ਤਰੀਕ ਨੂੰ ਘਰ ਵਾਪਸ ਆਏ ਹੋ?
ਚੇਤਨ ਜੀ, ਇਹ ਮੈਂ ਨਿਕਲਿਆ ਸੀ ਛੇ ਮਈ ਨੂੰ ਅਤੇ ਮੈਂ ਤਕਰੀਬਨ ਅਠਾਈ ਤਰੀਕ ਨੂੰ ਮੈਂ ਘਰ ਆ ਗਿਆ ਸੀ ਵਾਪਸ। ਹਾਂਜੀ,
ਤੇ ਛੇ ਤਰੀਕ ਨੂੰ ਨਿਕਲੇ ਸੀਗੇ ਤੇ ਅਠਾਈ ਨੂੰ, ਮਤਲਬ ਕਿ ਬਾਈ ਦਿਨ ਦਾ ਸਫ਼ਰ ਤੈਅ ਕਰਕੇ ਆਏ ਹੋ ਤੁਸੀਂ।
ਛੇ ਮਈ ਨੂੰ ਮੈਂ ਨਿਕਲਿਆ ਸੀਗਾ ਅਤੇ ਅੱਠ। ਹਾਂਜੀ ਹਾਂਜੀ
ਤੇ ਰਾਹ ਦਾ ਐਕਸਪੀਰੀਅੰਸ ਵੀ ਐਕਸਪੀਰੀਅੰਸ ਤੁਸੀਂ ਦੱਸਿਆ ਕਿ ਬਹੁਤ ਵਧੀਆ ਰਿਹਾ। ਰਸਤੇ ਦੇ ਵਿੱਚ ਕਦੀ ਕੋਈ ਵਿਅਕਤੀ ਵੀ ਮਿਲੇ ਹੋਣਗੇ ਵੰਨ ਸੁਵੰਨੇ, ਕਦੀ ਮਿਲੇ ਹੋਣਗੇ ਜਾਂ ਕੋਈ ਉਹਨਾਂ ਨੇ ਦੱਸਿਆ ਹੋਵੇਗਾ, ਕੁਝ ਪੁੱਛਿਆ ਹੋਊਗਾ ਕਿ ਕੋਈ ਇਸ ਤੋਂ ਪਹਿਲਾਂ ਵੀ ਸਾਈਕਲ ਤੇ ਰਾਈਡ ਕੀਤੀ ਹੈ ਇੰਨੀ ਦੂਰ ਤੱਕ ਕਿਸੇ ਨੇ?
ਜੀ ਬਿਲਕੁਲ ਬਿਲਕੁਲ ਬਿਲਕੁਲ। ਚੇਤਨ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਹਰਿਆਣੇ ਸੀਗਾ ਅਤੇ ਰਾਤ ਦਾ ਟਾਈਮ ਸੀਗਾ ਉੱਥੇ, ਅਤੇ ਇੱਕ ਮੈਨੂੰ ਕੋਈ ਬੰਦਾ ਮਿਲਿਆ, ਉਹਨੇ ਮੈਨੂੰ ਮਤਲਬ ਹਰਿਆਣੇ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਕਿ ਲੋਕੀ ਨਾ ਬੜੇ ਮਹਿਮਾਨ ਨਵਾਜ਼ੀ ਜਿਹੀ ਕਰਦੇ ਆ, ਅਤੇ ਮੈਨੂੰ ਕਿਸੇ ਨੇ ਰੋਕਿਆ ਅਤੇ ਉਹਨੇ ਮੈਨੂੰ ਲੱਸੀ ਪਿਆਈ ਅਤੇ ਉਹਨਾਂ ਦੇ ਮਦਰ ਆ ਗਏ ਬਾਹਰ, ਕਹਿੰਦੇ ਕਿ ਬੇਟਾ ਇੰਨਾ ਹਨੇਰਾ ਹੋ ਗਿਆ ਅਤੇ ਤੁਸੀਂ ਹੁਣ ਕਿੱਥੇ ਜਾਣਾ?
ਜੀ ਜੀ।
ਅਤੇ ਮੈਂ ਦੱਸਿਆ ਕਿ ਆਂਟੀ ਮੇਰੇ ਕੋਲ ਟੈਂਟ ਹੈਗਾ, ਮੈਂ ਕੈਂਪਿੰਗ ਕਰ ਲੈਣੀ। ਮਤਲਬ ਉਹ ਜਿੱਦਾਂ ਹੁੰਦਾ ਨਾ ਮਾਵਾਂ ਫਿਕਰ ਕਰਦੀਆਂ, ਅਤੇ ਉਹਨਾਂ ਨੇ ਮੈਨੂੰ ਕਿਹਾ ਬੇਟਾ ਅੱਗੇ ਨਹੀਂ ਜਾਣਾ, ਹਨੇਰਾ ਬਹੁਤ ਹੋ ਗਿਆ, ਅਤੇ ਉਹਨਾਂ ਨੇ ਆਪਣੇ ਘਰ ਹੀ ਮੈਨੂੰ ਸਵਾਇਆ, ਚੰਗੀ ਮਤਲਬ ਸੇਵਾ ਕੀਤੀ। ਅਤੇ ਹਾਂਜੀ, ਉਹਨਾਂ ਨੇ ਮੈਨੂੰ ਜਾਣ ਪਹਿਚਾਣ ਨਹੀਂ ਸੀ, ਉਹਨਾਂ ਨੇ ਮੈਨੂੰ ਆਪਣੇ ਘਰ ਰੱਖਿਆ ਅਤੇ ਸਵੇਰੇ ਬ੍ਰੇਕਫਾਸਟ ਵੀ ਉਹਨਾਂ ਨੇ ਕਰਾਇਆ ਅਤੇ ਫਿਰ ਉਹਨੇ ਮੈਂ ਅਲਵਿਦਾ ਕਹਿ ਕੇ ਆਪਣਾ ਅੱਗੇ ਦਾ ਰਸਤਾ ਜਿਹੜਾ ਸਟਾਰਟ।
ਅੱਛਾ, ਹਰਿਆਣਾ ਦੇ ਵਿੱਚ ਤੁਸੀਂ ਉਹਨਾਂ ਦੇ ਘਰ ਰਹੇ ਹੋ, ਮਤਲਬ ਕਿ ਕੋਈ ਜਾਣ ਪਹਿਚਾਣ ਨਹੀਂ ਸੀ ਉਹਨਾਂ ਦੀ। ਅੱਛਾ, ਤੁਸੀਂ ਖਾਣ ਪੀਣ ਦਾ ਸਮਾਨ ਵੀ ਨਾਲ ਲੈ ਕੇ ਗਏ ਸੀਗੇ ਫਿਰ?
ਨਹੀਂ, ਖਾਣ ਪੀਣ ਦਾ ਨਹੀਂ ਸੀਗਾ।
ਨਹੀਂ, ਜਿਵੇਂ ਕਿ ਤੁਸੀਂ ਦੱਸਿਆ ਨਾ ਕਿ ਟੈਂਟ ਵਗੈਰਾ, ਉਹ ਮਤਲਬ ਕਿ ਕਿੱਦਾਂ ਸੀਨ ਹੈ, ਟੈਂਟ ਲੈ ਕੇ ਗਏ ਸੀਗੇ?
ਹਾਂ, ਟੈ ਟੈਂਟ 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 ਸੀਗਾ ਜਿਹੜਾ ਕੈਂਪਿੰਗ ਕਰਨ ਵਾਸਤੇ, ਕਈ ਇੱਦਾਂ ਦੇ ਰਸਤੇ ਸੀ।
ਓਕੇ, ਮਤਲਬ ਕਿ ਜਿੱਦਾਂ ਕਈ ਵਾਰ ਹਿਲ ਸਟੇਸ਼ਨ ਤੇ ਜਾਂਦੇ ਨੇ, ਆਪਣਾ ਟੈਂਟ ਵਗੈਰਾ ਲੈ ਜਾਂਦੇ ਨੇ।
ਹਾਂਜੀ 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 ਹਾਂਜੀ, ਕਿਉਂਕਿ ਕਈ ਰਸਤੇ ਵਿੱਚ ਆਪਾਂ ਨੂੰ ਹੋਟਲ ਨਹੀਂ ਮਿਲਦਾ ਹੈਗਾ, ਤਾਂ ਮੈਂ ਟੈਂਟ ਲਗਾ ਕੇ ਆਪਣਾ ਕੈਂਪਿੰਗ ਵਗੈਰਾ ਕਰ ਲੈਂਦਾ ਸੀਗਾ।
ਤੇ ਸਟੇ ਵਗੈਰਾ ਦਾ ਫਿਰ ਕਿੱਦਾਂ ਹੁੰਦਾ ਹੈ ਜਦੋਂ ਕਿਸੇ ਨੇ ਘਰ ਰੱਖ ਲਿਆ ਤਾਂ?
ਬਸ ਇਹ ਤਾਂ ਤਕਰੀਬਨ ਮੈਂ ਆਪਣੇ ਆਪਣੇ ਆਪ ਹੀ ਕੀਤਾ ਸਾਰਾ ਕੁਛ, ਕਿਉਂਕਿ ਮੈਂ ਕਿਸੇ ਘਰ ਮਤਲਬ ਤੁਹਾਨੂੰ ਪਤਾ ਅੱਜ ਕੱਲ੍ਹ ਮਾਹੌਲ ਉੱਦਾਂ ਦਾ ਆ, ਅਤੇ ਮੈਂ ਕਿਸੇ 'ਤੇ ਟਰਸਟ ਕਰਨਾ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਨਹੀਂ ਹੈਗਾ, ਜ਼ਮਾਨਾ ਨਹੀਂ ਹੈਗਾ।
ਜੀ,
ਅਤੇ ਮੈਂ ਕੈਂਪਿੰਗ ਕਰ ਰਿਹਾ ਸੀਗਾ, ਜਿੱਥੇ ਮੈਨੂੰ ਪੋਸੀਬਲ ਲੱਗਦਾ ਸੀਗਾ, ਮੈਂ ਅਫੋਰਡ ਕਰ ਸਕਦਾ, ਮੈਂ ਉੱਥੇ ਹੋਟਲ ਲੈ ਲੈਂਦਾ ਸੀਗਾ।
ਜੇ ਭਾਰ ਭੂਰ ਵੀ ਘਟਿਆ ਫਿਰ ਯਾਤਰਾ ਨਾਲ ਇੰਨੀ ਨਾਲ ਸਾਈਕਲ ਤੇ?
ਹਾਂਜੀ, ਤਿੰਨ ਚਾਰ ਕਿਲੋ ਘੱਟ ਗਿਆ, ਪਰ ਕੋਕ ਮੋਮੋਸ ਖਾਣੇ ਛੱਡੇ ਨਹੀਂ ਹੈਗੇ।
ਅੱਛਾ, ਤੇ ਉਸ ਤੋਂ ਬਾਅਦ ਆਪਾਂ ਜੇਕਰ ਆਪਾਂ ਖਰਚੇ ਦੀ ਗੱਲ ਕਰੀਏ ਤਾਂ ਵੀ ਤੁਸੀਂ ਸਾਈਕਲ ਸਾਈਕਲ ਤੇ ਗਏ ਹੋ, ਖਰਚਾ ਤਾਂ ਸੁਭਾਵਿਕ ਆਉਂਦਾ ਹੋਵੇਗਾ ਕਿਉਂਕਿ ਸਾਈਕਲ ਵੀ ਖਰਾਬ ਹੁੰਦਾ ਹੋਵੇਗਾ, ਪੈਂਚਰ ਤਾਂ ਹੁੰਦਾ ਹੀ ਹੋਵੇਗਾ।
ਹਾਂਜੀ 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 ਬਿਲਕੁਲ ਬਿਲ ਚੇਤਨ ਜੀ, ਇਹ ਘੱਟੋ ਘੱਟ ਤਿੰਨ ਚਾਰ ਵਾਰੀ ਪੈਂਚਰ ਹੋਇਆ।
ਕਿੰਨੀ ਕੁ ਵਾਰੀ ਪੈਂਚਰ ਹੋਇਆ ਰਸਤੇ 'ਚ?
ਉਸ ਤੋਂ ਬਾਅਦ ਮੈਂ ਜਦੋਂ ਆਪਣੇ ਉੱਪਰ ਪਹੁੰਚ ਗਿਆ ਸੀਗਾ ਰੁਦਰ ਪ੍ਰਯਾਗ ਦੇ ਕੋਲ, ਅਤੇ ਮੈਂ ਉੱਥੇ ਟਿਊਬ ਚੇਂਜ ਕਰ ਲਈ ਸੀਗੀ।
ਤੇ ਆਪ ਹੀ ਕਰਦੇ ਸੀਗੇ ਕਿ ਉੱਥੋਂ ਕਰਵਾਉਣੀ ਪੈਂਦੀ ਸੀ?
ਹਾਂਜੀ, ਜਿੱਥੇ ਮਤਲਬ ਓਪਰਚੁਨਿਟੀ ਸੀਗੀ ਉੱਥੇ ਕਰਵਾ ਲਈ, ਜਿੱਥੇ ਓਪਰਚੁਨਿਟੀ ਨਹੀਂ ਤੇ ਫਿਰ ਉੱਥੇ ਮੈਂ ਖੁਦ ਹੀ ਟਿਊਬ ਚੇਂਜ ਕਰ ਲਈ ਸੀਗੀ।
ਅੱਛਾ ਸ਼ਿਵਮ ਜੀ, ਇਹ ਵੀ ਕਿਹਾ ਜਾਂਦਾ ਕਿ ਕਈ ਵਾਰ ਰਸਤੇ ਵਿੱਚ ਇਸ ਤਰ੍ਹਾਂ ਦੇ ਆ ਜਾਂਦੇ ਨੇ ਕਿ ਉਹ ਬੜੇ ਖਤਰਨਾਕ ਰਸਤੇ ਆ, ਉੱਥੇ ਲੁੱਟ ਖੋਹ ਹੋਣ ਦਾ ਵੀ ਜਿਹੜਾ ਡਰ ਬਣਿਆ ਰਹਿੰਦਾ, ਕਿਉਂਕਿ ਆਪਾਂ ਆਮ ਤੌਰ ਤੇ ਵੇਖਦੇ ਆ ਕਿ ਸੋਸ਼ਲ ਮੀਡੀਆ ਤੇ ਵੀਡੀਓਜ਼ ਬਹੁਤ ਵਾਇਰਲ ਹੁੰਦੀਆਂ ਨੇ ਕਿ ਕਈ ਵਾਰ ਗੱਡੀ ਵਾਲਿਆਂ ਨਾਲ ਕੁੱਟਮਾਰ ਹੋ ਜਾਂਦੀ ਹੈ ਜਾਂ ਉਹਨਾਂ ਨਾਲ ਲੁੱਟ ਖੋਹ ਹੋ ਜਾਂਦੀ ਹੈ।
ਜੀ ਜੀ ਬਿਲਕੁਲ ਜੀ ਜੀ।
ਕੋਈ ਇਸ ਤਰ੍ਹਾਂ ਦਾ ਹੋਇਆ ਤਾਂ ਨਹੀਂ ਸੀਨ ਕੋਈ?
ਨਹੀਂ ਸਰ, ਇੱਦਾਂ ਦਾ ਤਾਂ ਕੋਈ ਸੀਨ ਨਹੀਂ ਹੋਇਆ, ਪਰ ਡਰ ਤਾਂ ਚਲੋ ਲੱਗਦਾ ਹੀ ਆ। ਰਸਤੇ ਕੁਛ ਇੱਦਾਂ ਦੇ ਮਿਲੇ ਮੈਨੂੰ ਕਿ ਜਿੱਥੋਂ ਪੱਥਰ ਵੀ ਮੇਰੇ ਸਾਹਮਣੇ ਡਿੱਗੇ, ਉੱਥੇ ਮੈਨੂੰ ਲੱਗਾ, ਪਰ ਮੈਨੂੰ ਇਹ ਸੀਗਾ ਮੈਂ ਚਲੋ ਭੋਲੇਨਾਥ ਦੇ ਜਾ ਰਿਹਾ ਮੈਂ, ਤਾਂ ਮੇਰੀ ਯਾਤਰਾ ਜਿਹੜੀ ਹੈ ਭੋਲੇਨਾਥ ਖੁਦ ਹੀ ਸਹੀ ਕਰੂਗੇ।
ਅੱਛਾ, ਕੋਈ ਇਸ ਤਰ੍ਹਾਂ ਦਾ ਐਕਸਪੀਰੀਅੰਸ ਜੋ ਮੂਮੈਂਟ ਹੋਵੇ ਜੋ ਐਂਡ ਤੱਕ ਯਾਦ ਰਹੇਗਾ, ਸ਼ੇਅਰ ਕਰਨਾ ਚਾਹੁੰਦੇ ਹੋ ਕਿ ਜਾਂ ਕੁਝ ਉਹ ਚੰਗਾ ਹੋਇਆ ਜਾਂ ਕੁਝ ਮਾੜਾ ਹੋਇਆ ਹੋਵੇ ਰਸਤੇ 'ਚ?
ਜੀ ਚੇਤਨ ਜੀ, ਮੈਂ ਤੁਹਾਨੂੰ ਇੱਕ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ। ਮੈਂ ਸੀਗਾ ਸੋਨ ਪ੍ਰਯਾਗ ਦੇ ਕੋਲ ਅਤੇ ਬਾਰਿਸ਼ ਬਹੁਤ ਹੋ ਰਹੀ ਸੀਗੀ, ਤਾਂ ਮੈਂ ਇੱਕ ਹੋਟਲ ਸੀਗਾ, ਮਤਲਬ ਮੇਰੇ ਪੋਕਟ ਦੇ ਵਿੱਚ ਮੈਂ ਉਹਨੂੰ ਅਫੋਰਡ ਨਹੀਂ ਕਰ ਸਕਦਾ ਸੀਗਾ ਹੋਟਲ ਨੂੰ, ਉਹ ਘੱਟ ਘੱਟ ਤਿੰਨ ਹਜ਼ਾਰ ਰੁਪਏ ਮੈਨੂੰ ਕਹਿ ਰਿਹਾ ਸੀਗਾ ਅਤੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ। ਅਤੇ ਮੈਨੂੰ ਇੱਕ ਨਾ ਗੱਡੀ ਵਾਲਾ ਜਿੱਦਾਂ ਹੁੰਦਾ ਟੈਕਸੀ ਡਰਾਈਵਰ ਟਾਈਪ ਅਤੇ ਸੁਮੋ ਗੱਡੀ ਸੀਗੀ, ਅਤੇ ਉਹ ਮੈਨੂੰ ਬੰਦਾ ਮਿਲਿਆ ਅਤੇ ਉਹ ਕਹਿੰਦਾ ਬਾਈ ਅੱਜ ਤੂੰ ਮੇਰੀ ਗੱਡੀ 'ਚ ਸੋ ਜਾ।
ਜੀ।
ਮਤਲਬ ਕਿ ਉਹਨੇ ਮੇਰਾ ਸਾਈਕਲ ਜਿਹੜਾ ਸੀ ਗੱਡੀ ਦੀ ਛੱਤ 'ਤੇ ਰੱਖ ਲਿਆ ਅਤੇ ਮੇਰੇ ਕੋਲ ਸਲੀਪਿੰਗ ਬੈਗ ਸੀਗਾ ਅਤੇ ਉਹਨੇ ਮੈਨੂੰ ਗੱਡੀ 'ਚ ਸਵਾ ਲਿਆ। ਮਤਲਬ ਉਹ ਮੈਂ ਮੂਮੈਂਟ ਕਦੇ ਨਹੀਂ ਭੁੱਲ ਸਕਦਾ, ਕਿਉਂਕਿ ਇੱਦਾਂ ਦਾ ਇੱਕ ਜਦੋਂ ਮੂਮੈਂਟ ਹੁੰਦਾ, ਕੋਈ ਬੰਦਾ ਜਾਣਦਾ ਨਹੀਂ, ਪਹਿਚਾਣਦਾ ਨਹੀਂ ਕੋਈ ਬੰ ਬਿਲਕੁਲ ਕੋਈ ਬਿਲਕੁਲ ਬਿਲਕੁਲ ਕੋਈ ਖੁਦ ਆ ਕੇ ਕਹਿੰਦਾ ਕਿ ਯਾਰ ਮੈਂ ਹੈਲਪ ਕਰਾਂ, ਤਾਂ ਉਹ ਮੈਂ ਕਦੀ ਨਹੀਂ ਭੁੱਲੂੰਗਾ।
ਹਾਂ, ਕੋਈ ਅਣਜਾਣ ਬੰਦਾ ਟਰਸਟ ਕਰਨਾ ਵੀ ਔਖਾ ਹੁੰਦਾ ਤੁਹਾਡੇ ਲਈ ਵੀ, ਅਗਲੇ ਲਈ ਵੀ। ਅੱਛਾ, ਪੈਸੇ ਵਗੈਰਾ ਵੀ ਲੈ ਕੇ ਨਹੀਂ ਉੱਦਾਂ ਹੀ?
ਨਹੀਂ, ਪੈਸੇ ਉਹਨੇ ਕੋਈ ਨਹੀਂ ਲਿਆ, ਬਲਕਿ ਉਹਨੇ ਮੈਨੂੰ ਰੋਟੀ ਖਵਾਈ ਢਾਬੇ 'ਤੇ ਇੱਕ ਡਰਾਈਵਰ ਨੇ।
ਅੱਛਾ, ਓਕੇ।
ਜੀ ਜੀ
ਅੱਛਾ, ਜਿਵੇਂ ਕਿ ਤੁਸੀਂ ਦੱਸ ਰਹੇ ਸੀਗੇ ਇੱਕ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ ਕਿ ਅੱਖਾਂ 'ਚ ਹੰਝੂ ਵੀ ਆ ਗਏ ਜਦੋਂ ਤੁਸੀਂ ਐਨ ਕੇਦਾਰਨਾਥ ਮੇਨ ਧਾਮ ਤੇ ਪਹੁੰਚ ਗਏ ਸੀਗੇ।
ਜੀ ਜੀ ਉਹ ਮੂਮੈਂਟ ਬੜਾ ਮੇਰੇ ਲਈ ਇਮੋਸ਼ਨਲ ਜਿਹਾ ਰਿਹਾ ਕਿ ਮੈਂ ਇਹ ਸੀਗਾ ਕਿ ਯਾਰ ਮੈਂ ਸੋਚਿਆ ਨਹੀਂ ਸੀ ਕਦੀ ਕਿ ਮੈਂ ਸਾਈਕਲ 'ਤੇ ਪਹੁੰਚੂੰਗਾ। ਅਤੇ ਜਦੋਂ ਮੈਂ ਦਰਸ਼ਨ ਕੀਤੇ, ਆਰਤੀ ਚੱਲ ਰਹੀ ਸੀਗੀ, ਤਾਂ ਮੇਰੀ ਅੱਖਾਂ 'ਚ ਪਾਣੀ ਆ ਗਿਆ, ਮੈਂ ਇਮੋਸ਼ਨਲ ਹੋ ਗਿਆ ਕਿ ਯਾਰ ਮੈਂ ਮੈਨੂੰ ਭੋਲੇਨਾਥ ਨੇ ਇੰਨਾ ਜੋਗਾ ਸਮਝਿਆ ਕਿ ਮੈਨੂੰ ਆਪਣੇ ਇੱਥੇ ਦਰਬਾਰ 'ਤੇ ਬੁਲਾਇਆ। ਤੇ ਬਹੁਤ ਮਤਲਬ ਮੈਂ ਉਹ ਸ਼ੇਅਰ ਨਹੀਂ ਮਤਲਬ।
ਅੱਛਾ, ਇੱਕ ਤੁਸੀਂ ਇਹ ਵੀ ਦੱਸ ਰਹੇ ਸੀ ਕਿ ਰਜਿਸਟ੍ਰੇਸ਼ਨ ਕਰਵਾਉਣੀ ਭੁੱਲ ਗਏ ਸੀਗੇ ਤੁਸੀਂ, ਉੱਥੋਂ ਵਾਪਸ ਵੀ ਤੁਹਾਨੂੰ ਮੋੜਨਾ ਚਾਹਿਆ, ਉੱਥੇ ਵੀ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ।
ਹਾਂਜੀ, ਉਹ ਮੈਂ ਕਰ ਹਾਂਜੀ ਹਾਂਜੀ ਉਹ ਮੈਂ ਕਰਵਾਈ ਨਹੀਂ ਸੀਗੀ ਕਿਉਂਕਿ ਮੈਨੂੰ ਡੇਟ ਨਹੀਂ ਮਿਲ ਰਹੀ ਸੀਗੀ। ਫਿਰ ਇੱਕ ਮੇਰੇ 'ਚ ਨਾ ਇੱਕ ਮੇਰੀ ਭੈੜ ਕਹਿ ਲਓ ਜਾਂ ਇਹ ਹੈ ਕਿ ਮੈਂ ਦਿਮਾਗ 'ਚ ਕੋਈ ਗੱਲ ਹੈਗੀ ਮੈਂ ਕਰਨੀ ਆ, ਮੈਂ ਅੱਗੇ ਤਾਂ ਨਹੀਂ ਦੇਖਦਾ ਕਿ ਉਹਦਾ ਨੁਕਸਾਨ ਆ ਜਾਂ ਫਾਇਦਾ ਆ, ਤੇ ਬਸ ਮੈਂ ਜਾਣਾ ਤੇ ਬਸ ਸਮਾਨ ਇਕੱਠਾ ਕੀਤਾ, ਨਿਕਲ ਗਿਆ।
ਓਕੇ।
ਹੁਣ ਮੈਂ ਅੱਗੇ ਤਾਂ ਨਹੀਂ ਸੋਚਿਆ ਕਿ ਮੈਨੂੰ ਅੱਗੇ ਜਾ ਕੇ ਪ੍ਰੋਬਲਮ ਹੋ ਸਕਦੀ ਹੈ। ਚਲੋ ਅਫਸਰ ਵਧੀਆ ਸੀਗੇ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਰ ਮੈਂ ਪੰਜਾਬ ਤੋਂ ਸਾਈਕਲ 'ਤੇ ਆਇਆ, ਅਤੇ ਉਹਨਾਂ ਨੇ ਐਪਰੀਸ਼ੀਏਟ ਵੀ ਕੀਤਾ ਅਤੇ ਫਿਰ ਮੇਰੀ ਉੱਥੇ ਆਫਲਾਈਨ ਜਿਹੜੀ ਰਜਿਸਟ੍ਰੇਸ਼ਨ ਉਹਨਾਂ ਨੇ ਕੀਤੀ।
ਅੱਛਾ, ਪਹਿਲਾਂ ਮਨਾ ਵੀ ਕੀਤਾ ਗਿਆ ਕਿ ਨਹੀਂ ਹੋਏਗਾ, ਆਇਆ ਸੀ ਦਿਮਾਗ ਦੇ ਵਿੱਚ ਯਾਰ ਹੁਣ ਇੰਨੀ ਦੂਰ ਆਇਆ, ਇੰਨਾ ਪੈਂਡਾ ਤੈਅ ਕਰਕੇ ਆਇਆ, ਹੁਣ ਫੇਰ ਵਾਪਸ ਵੀ ਰੰਗ ਪਰਤਣਾ ਪਏਗਾ।
ਹਾਂਜੀ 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 ਬਿਲਕੁਲ, ਉਹ ਮੇਰੇ ਮਨ ਤੋਂ ਟੁੱਟਿਆ ਵੀ ਕਿ ਯਾਰ ਮੈਨੂੰ ਮਨਾ ਕਰ ਰਹੇ ਆ, ਪਰ ਵੀ ਜਿਹੜੇ ਉਹਨਾਂ ਦੇ ਅਫਸਰ ਸੀਗੇ ਡਿਊਟੀ 'ਤੇ, ਮੈਂ ਉਹਨਾਂ ਨਾਲ ਮਿਲਿਆ, ਮੈਂ ਉਹਨਾਂ ਨੂੰ ਸਾਰੀ ਕਹਾਣੀ ਦੱਸੀ ਕਿ ਸਰ ਮੈਂ ਸਾਈਕਲ 'ਤੇ ਆਇਆ ਇੰਨੀ ਦੂਰੋਂ। ਫਿਰ ਉਹਨਾਂ ਨੂੰ ਲੱਗਾ ਕਿ ਯਾਰ ਬੰਦਾ ਕੋਈ ਆ ਰਿਹਾ, ਕੋਈ ਜੈਨੂਅਨ ਬੰਦਾ ਹੈ। ਫਿਰ ਉਹਨਾਂ ਨੇ ਮੈਨੂੰ ਆਫਲਾਈਨ ਜਿਹੜੀ ਰਜਿਸਟ੍ਰੇਸ਼ਨ ਦੀ ਉਹਨਾਂ ਨੇ ਮੈਨੂੰ ਕਿਹਾ ਅਤੇ ਉਹਨਾਂ ਨੇ ਫਿਰ ਮੈਨੂੰ ਅੱਗੇ ਜਾਣ ਦਿੱਤਾ।
ਖੁਸ਼ ਹੁਣ, ਸੈਟੀਸਫਾਈਡ ਹੈ ਮਨ ਕਿ ਯਾਤਰਾ ਕਰਕੇ ਆਏ ਹੋ, ਸਾਈਕਲ ਤੇ ਘਰੋਂ ਨਿਕਲੇ ਸੀ, ਸਾਈਕਲ ਤੇ ਠੀਕ ਠਾਕ ਐਂਡ ਤੰਦਰੁਸਤ ਤੁਸੀਂ ਵਾਪਸ ਆਏ ਹੋ ਦਰਸ਼ਨ ਕਰਕੇ।
ਹਾਂਜੀ ਬਿਲਕੁਲ ਜੀ, ਮਤਲਬ ਲਾਈਫ ਟਾਈਮ ਅਚੀਵਮੈਂਟ ਹੈ। ਲੋਕੀ ਸੋਚਦੇ ਆ ਕਿ ਅਸੀਂ ਕੇਦਾਰਨਾਥ ਜਾਣਾ ਅਤੇ ਮੈਂ ਉੱਥੇ ਸਾਈਕਲ 'ਤੇ ਗਿਆ, ਇਸ ਤੋਂ ਵੱਡੀ ਅਚੀਵਮੈਂਟ ਮੇਰੇ ਲਈ ਲਾਈਫ 'ਚ ਕੋਈ ਨਹੀਂ ਹੈਗੀ।
ਅੱਛਾ, ਸਪਾਂਸਰ ਵੀ ਕੀਤਾ ਕਿਸੇ ਨੇ, ਤੁਸੀਂ ਦੱਸ ਰਹੇ ਸੀਗੇ ਕਿ?
ਹਾਂਜੀ, ਮੈਂ thanks ਕਰਨਾ ਚਾਹੁੰਦਾ ਹਾਂ Bharat Life Care and Trauma Centre, Dinesh Kaushal ji ਅਤੇ ਦਸ਼ਮੇਸ਼ ਮੈਡੀਕੂਰਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਅਤੇ ਮੈਂ ਉਹਨਾਂ ਦਾ ਦੇਣ ਕਦੀ ਵੀ ਨਹੀਂ ਦੇ ਸਕਦਾ ਜਿਹਨੇ ਉਹਨਾਂ ਨੇ ਮੇਰੀ ਹੈਲਪ ਕੀਤੀ ਹੈ। Thanks thanks to everyone ਜਿਨ੍ਹਾਂ ਨੇ।
ਅੱਛਾ, ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ ਹੈਗੀ ਜੀ ਛੱਬੀ ਸਾਲ।
ਅੱਛਾ, ਛੱਬੀ ਸਾਲ ਦੇ ਵਿੱਚ ਇੱਕ ਵੱਡਾ ਰਿਕਾਰਡ ਤੁਸੀਂ ਆਪਣੇ ਆਪ ਦੇ ਵਿੱਚ ਸਥਾਪਿਤ ਕਰਤਾ ਹੈ।
ਬਿਲ ਬਿਲਕੁਲ ਬਿਲਕੁਲ ਜੀ।
ਅੱਛਾ, ਰਿਸ਼ਤੇਦਾਰਾਂ ਨੇ ਕਿਹਾ ਨਹੀਂ ਕਿ ਯਾਰ ਕਿਹੜੇ ਪੰਗੇ 'ਚ ਪੈਣ ਲੱਗੇ ਆ ਤੂੰ?
ਸਾ ਜੀ
ਜਾਂ ਜਦੋਂ ਵਾਪਸ ਜਾਣ ਤੋਂ ਪਹਿਲਾਂ ਕਿਹਾ ਹੋਏਗਾ, ਜਦੋਂ ਵਾਪਸ ਆਏ ਤਾਂ ਉਦੋਂ ਕੀ ਉਹਨਾਂ ਦਾ ਬਿਹੇਵੀਅਰ ਸੀਗਾ ਤਾਂ ਜਦੋਂ ਤੁਸੀਂ ਆਏ, ਫੈਮਿਲੀ ਦਾ, ਰਿਲੇਟਿਵਸ ਦਾ?
ਚੇਤਨ ਜੀ ਚੇਤਨ ਜੀ ਇੱਦਾਂ ਆ ਕਿ ਜਦੋਂ ਤੁਸੀਂ ਕੁਛ ਅਲੱਗ ਕਰਨਾ ਚਾਹੁੰਦੇ ਨਾ, ਤੁਹਾਡੀ ਲੱਤਾਂ ਖਿੱਚਣ ਵਾਲੇ ਬੜੇ ਹੁੰਦੇ ਆ। ਉਹ ਕੋਈ ਬੇਗਾਨੇ ਨਹੀਂ ਹੁੰਦੇ, ਆਪਣੇ ਬੰਦੇ ਹੁੰਦੇ ਆ, ਆਪਣੇ ਫਰੈਂਡ ਸਰਕਲ ਦੇ ਵਿੱਚ ਹੀ ਹੁੰਦੇ ਆ। ਬੜੇ ਲੋਕਾਂ ਨੇ ਮੈਨੂੰ ਮਜ਼ਾਕ ਉਡਾਇਆ ਕਿ ਯਾਰ ਤੇਰਾ weight ਵੀ ਇੰਨਾ ਆ ਤੇ ਤੂੰ ਮਤਲਬ ਨਹੀਂ ਕਰ ਪਾਊਂਗਾ, ਨਹੀਂ ਹੋਏਗੀ।
ਸਾਈਕਲਿੰਗ ਨਹੀਂ ਹੋਏਗੀ।
ਮੈਨੂੰ ਕਿਹਾ ਗਿਆ ਤੈਨੂੰ ਤਾਂ ਟਰੱਕ 'ਚ ਪਾ ਕੇ ਲਿਆਉਣਾ ਪੈਣਾ, ਮਤਲਬ ਇੱਦਾਂ ਮਜ਼ਾਕ ਜਿਹੜਾ ਕਰਦੇ ਨਾ, ਇੱਦਾਂ ਬੰਦੇ ਕਰਦੇ। ਫਿਰ ਮੈਨੂੰ ਸੀਗਾ ਯਾਰ, ਮੈਂ ਕਿਹਾ ਇਹਨਾਂ ਨੂੰ ਜਵਾਬ ਦੇਣਾ ਆ, ਤੇ ਉਹ ਜਵਾਬ ਕਿੱਦਾਂ ਦੇਣਾ, ਉੱਥੇ ਪਹੁੰਚ ਕੇ ਫੋਟੋ ਪਾ ਕੇ ਫਿਰ ਜਵਾਬ ਦੇਣਾ। ਤੇ ਉਹ ਚਲੋ ਭੋਲੇਨਾਥ ਨੇ ਮੇਰੇ 'ਤੇ ਮਿਹਰ ਕੀਤੀ, ਉਹ ਹੋਇਆ ਵੀ। ਤੇ ਹੁਣ ਚਲੋ ਬੰਦੇ ਐਪਰੀਸ਼ੀਏਟ ਵੀ ਕਰਦੇ ਆ। ਤੇ ਮਤਲਬ ਮੈਂ ਮੈਨੂੰ ਯਕੀਨ ਨਹੀਂ ਸੀ ਆਪਣੇ ਆਪ 'ਤੇ। ਮੈਨੂੰ ਤੁਸੀਂ ਮੰਨੋਗੇ, ਮੈਨੂੰ ਰਾਜਸਥਾਨ ਤੋਂ ਮੈਸੇਜ ਆਏ ਲੋਕਾਂ ਦੇ, ਕੈਨੇਡਾ ਤੋਂ ਵੀ ਮੈਸੇਜ ਆਏ ਕਿ ਯਾਰ ਭਾਈ ਤੁਹਾਨੂੰ ਕੋਈ ਹੈਲਪ ਚਾਹੀਦੀ ਆ। ਲੋਕਾਂ ਨੇ ਮੇਰੀ ਵੀਡੀਓ ਦੇਖੀ ਹੋਣੀ ਜਿੱਦਾਂ ਮੈਂ ਇੰਸਟਾਗ੍ਰਾਮ 'ਤੇ ਪਾਉਣਾ, ਤੇ ਮੈਨੂੰ ਬੜਾ ਵਧੀਆ ਲੱਗਾ ਕਿ ਯਾਰ ਲੋਕੀ ਪੁੱਛਦੇ ਆ। ਚਲੋ ਕਿਸੇ ਦਾ ਪਤਾ ਕੀ ਲੈਣਾ ਹੈ, ਕੋਈ ਬੰਦਾ ਮੈਸੇਜ ਕਰਦਾ ਪਿਆਰ ਨਾਲ, ਐਪਰੀਸ਼ੀਏਟ ਕਰਦਾ, ਉਹ ਬਹੁਤ ਵੱਡੀ ਗੱਲ ਹੈ ਜੀ।
ਬਿਲਕੁਲ ਉਹੀ ਗੱਲ ਹੁੰਦੀ ਹੈ। ਤੇ ਫਿਊਚਰ ਪਲਾਨ ਵੀ ਹੈ ਕੋਈ ਅੱਗੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ
ਫਿਊਚਰ ਪਲਾਨ ਮੇਰਾ ਇਹੀ ਹੈ ਜੀ, ਮੈਂ ਵਰਿੰਦਾਵਨ ਦਾ ਕਰਨਾ ਚਾਹੂੰਗਾ।
ਸਾਈਕਲ ਤੇ?
ਹਾਂਜੀ, ਸਾਈਕਲ 'ਤੇ।
ਤੇ ਵਰਿੰਦਾਵਨ ਦਾ ਜ਼ਿਆਦਾ ਟਫ ਹੈ ਕਿ ਕੇਦਾਰਨਾਥ ਦਾ? ਵੈਸੇ ਮੈਨੂੰ ਲੱਗਦਾ ਵਰਿੰਦਾਵਨ ਦਾ ਵੈਸੇ ਇੰਨਾ ਟਫ ਨਹੀਂ ਕੇਦਾਰਨਾਥ ਦੇ ਮੁਕਾਬਲੇ।
ਕਿੱਦਾਂ? ਹਾਂਜੀ, ਕਿਉਂਕਿ ਇਹ ਹਾਈਵੇ ਹੈ ਨਾ ਸਾਰਾ, ਦਿੱਲੀ ਤੱਕ ਹਾਈਵੇ ਹੈ, ਤੇ ਕੇਦਾਰਨਾਥ ਦਾ ਟਫ ਇਸ ਲਈ ਹੈ ਕਿਉਂਕਿ ਸਾਰੀ ਚੜ੍ਹਾਈ ਹੈ, ਪਹਾੜੀ ਇਲਾਕਾ ਆ, ਉੱਥੇ ਟਰੱਕਾਂ ਦੀ ਵੀ ਬੱਸ ਹੋ ਜਾਂਦੀ, ਤੇ ਮੈਂ ਤਾਂ ਫਿਰ ਵੀ ਸਾਈਕਲ 'ਤੇ ਗਿਆ ਸੀਗਾ।
ਜੀ ਜੀ
ਤੇ ਹਾਂਜੀ, ਮੈਂ ਹੁਣ ਕਰੂੰਗਾ ਵਰਿੰਦਾਵਨ ਦਾ। ਮੇਰੀ ਕੋਸ਼ਿਸ਼ ਹੈ ਮੈਂ ਸਤੰਬਰ, ਕਿਉਂਕਿ ਮੇਰਾ ਬਰਥਡੇ ਹੁੰਦਾ ਅਕਤੂਬਰ ਦੇ ਵਿੱਚ, ਤੇ ਮੈਂ ਚਾਹੁੰਦਾ ਮੈਂ ਅਕਤੂਬਰ ਮਹੀਨੇ ਤੱਕ ਮੈਂ ਦਰਸ਼ਨ ਕਰਾਂ।
ਓਕੇ। ਅੱਛਾ ਸ਼ਿਵਮ ਜੀ, ਆਪਾਂ ਗੱਲ ਕਰੀਏ ਇੱਕ ਮੌਸਮ ਦੀ ਗੱਲ ਕਰੀਏ ਤਾਂ ਅੱਤ ਦੀ ਗਰਮੀ ਹੈ ਬਹੁਤ, ਹਾਲਾਂਕਿ ਗਰਮੀ ਬੇਸ਼ੱਕ ਲੇਟ ਆਈ ਹੈ ਤਾਂ ਬੜੀ ਇੱਕ ਧੜੱਲੇਦਾਰ ਤਰੀਕੇ ਦੇ ਨਾਲ ਆਈ ਹੈ ਬਹੁਤ ਜ਼ਿਆਦਾ।
ਜੀ
ਹੁਣ ਇਹ ਜਿਹੜਾ ਪੰਤਾਲੀ ਛਿਆਲੀ ਸੰਤਾਲੀ ਡਿਗਰੀ ਤੱਕ ਜਿਹੜਾ ਤਾਪਮਾਨ ਹੈ, ਵੈਦਰ ਪਹੁੰਚ ਚੁੱਕਿਆ ਹੈ, ਤਾਂ ਮੌਸਮ ਨੂੰ ਲੈ ਕੇ ਵੀ ਗਰਮੀ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਈ ਹੋਵੇ?
ਜੀ। ਗਰਮੀ ਤਾਂ ਚਲੋ ਹੈਗੀ ਹੈ ਜੀ, ਪਰ ਜਦੋਂ ਬੰਦੇ ਨੇ ਕੁਛ ਸੋਚਿਆ ਹੁੰਦਾ ਨਾ ਕਰਨਾ, ਫਿਰ ਉਹਦੇ ਲਈ ਕੋਈ ਗਰਮੀ, ਠੰਡ, ਹਨੇਰੀ ਕੋਈ ਮੈਟਰ ਨਹੀਂ ਕਰਦਾ ਹੈਗਾ ਮੇਰੇ ਹਿਸਾਬ ਨਾਲ। ਮੇਰਾ ਮੰਨਣਾ ਇਹ ਆ, ਜਦੋਂ ਬੰਦੇ ਦੇ ਜਨੂੰਨ ਹੁੰਦਾ ਨਾ ਦਿਲ 'ਚ ਕਿ ਯਾਰ ਮੈਂ ਇਹ ਚੀਜ਼ ਕਰਨੀ ਆ, ਤਾਂ ਉਹਨੂੰ ਕੋਈ ਨਹੀਂ ਦਿਖਦਾ ਹੈਗਾ, ਚਾਹੇ ਉਹ ਅੱਗੇ ਨੁਕਸਾਨ ਆ ਜਾਂ ਕੁਛ ਵੀ ਆ। ਮੇਰੇ ਤਾਂ ਮਨ ਦੇ ਵਿੱਚ ਵੀ ਇਹੀ ਸੀਗਾ, ਗਰਮੀ ਤਾਂ ਹੈਗੀ, ਮੈਨੂੰ ਕਈ ਮੇਰਾ ਰੰਗ ਵੀ ਨਾ ਕਾਲਾ ਹੋ ਗਿਆ ਸੀਗਾ। ਤਾਂ ਹੁਣ ਮੈਂ ਜਦੋਂ ਘਰ ਆਇਆ, ਮੰਮੀ ਮੇਰੀ ਕਹਿੰਦੀ ਤੂੰ ਤਾਂ ਸੁੱਕ ਗਿਆ, ਬਲਕਿ ਮੈਂ ਸੁੱਕਿਆ ਦੋ ਕਿੱਲੋ ਘਟਿਆ। ਹੁਣ ਘਰਦਿਆਂ ਨੂੰ ਤਾਂ ਫਿਕਰ ਹੁੰਦਾ ਹੈ ਨਾ ਜੀ।
ਚਲੋ ਮਾਵਾਂ ਨੂੰ ਫਿਕਰ ਤਾਂ ਹੁੰਦਾ ਜੀ।
ਹਾਂਜੀ ਹਾਂਜੀ, ਹੁੰਦਾ ਹੈ ਜੀ।
ਤਾਂ ਇਹ ਸਨ ਹੁਸ਼ਿਆਰਪੁਰ ਦੇ ਹੀ ਰਹਿਣ ਵਾਲੇ ਸ਼ਿਵਮ ਸ਼ਰਮਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਹੁਸ਼ਿਆਰਪੁਰ ਦੇ ਮੁਹੱਲਾ ਨਿਊ ਦਸ਼ਮੇਸ਼ ਨਗਰ ਦੇ ਰਹਿਣ ਵਾਲੇ ਨੇ, ਸਾਈਕਲ ਤੇ ਜਿਹੜੀ ਉਹ ਯਾਤਰਾ ਕੀਤੀ ਹੈ ਹੁਸ਼ਿਆਰਪੁਰ ਤੋਂ ਲੈ ਕੇ ਸ਼੍ਰੀ ਕੇਦਾਰਨਾਥ ਧਾਮ ਤੱਕ, ਐਕਸਪੀਰੀਅੰਸ ਵੀ ਉਹਨਾਂ ਵੱਲੋਂ ਸ਼ੇਅਰ ਕੀਤਾ ਗਿਆ, ਰਸਤੇ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਵੱਲੋਂ ਜਿਹੜਾ ਆਪਣਾ ਸਫ਼ਰ ਤੈਅ ਕੀਤਾ ਗਿਆ, ਕੀ ਕੀ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆਈਆਂ ਨੇ, ਤੇ ਫਿਊਚਰ ਪਲਾਨ ਵੀ ਉਹਨਾਂ ਵੱਲੋਂ ਜਿਹੜਾ ਸਾਂਝਾ ਕੀਤਾ ਗਿਆ ਸਾਡੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਪਟੈਂਬਰ ਜਾਂ ਅਕਤੂਬਰ ਮਹੀਨੇ ਦੇ ਵਿੱਚ ਉਹ ਸ਼੍ਰੀ ਵਰਿੰਦਾਵਨ ਧਾਮ ਦੀ ਯਾਤਰਾ ਵੀ ਜਿਹੜੀ ਉਹ ਸਾਈਕਲ ਤੇ ਕਰਨਗੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur NEWS ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.